ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਠੀਕ ਠਾਕ ਹੋ? ਅਸੀਂ ਵੀ ਸਭ ਠੀਕ ਠਾਕ ਹਾਂ ਜੀ। ਆਪਾਂ ਲੱਗੇ ਹਾਂ ਜੀ ਅੱਜ ਚੌਲਾਂ ਦੀਆਂ ਪਿੰਨੀਆਂ ਬਣਾਉਣ। ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਨਾਲੇ ਆਪਾਂ ਬਣਾਉਣੇ ਚੌਲਾਂ ਦੀਆਂ ਪਿੰਨੀਆਂ ਤਨੂ ਦੀ ਡਿਮਾਂਡ ਤੇ। ਕੜਾਹੀ ਆਪਾਂ ਚਾੜਤੀ ਆ। ਹੁਣ ਆਪਾਂ ਇਹ 'ਚ ਪਾਵਾਂਗੇ ਥੋੜਾ ਜਿਹਾ ਘਿਓ ਦੇਸੀ। ਆਪਾਂ ਪਾਉਣ ਲੱਗੇ ਚੌਲਾਂ ਦਾ ਆਟਾ ਘਿਓ ਦੇ ਵਿੱਚ। ਇਹ ਪਾ ਕੇ ਤੇ ਇਹਨੂੰ ਆਪਾਂ ਪਹਿਲਾਂ ਭੁੰਨਾਂਗੇ। ਇਹ ਥੋੜਾ ਜਿਹਾ ਭੁੰਨ ਕੇ ਫਿਰ ਆਪਾਂ ਅੱਗੇ ਕਰਦੇ ਹਾਂ ਕੰਟੀਨਿਊ। ਹੁਣ ਆਪਾਂ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ ਆਟੇ ਨੂੰ, ਜਿੰਨਾ ਚਿਰ ਆਟਾ ਥੋੜਾ ਜਿਹਾ ਮਾੜਾ ਜਿਹਾ ਕਲਰ ਚੇਂਜ ਹੋ ਜਾਏਗਾ ਨਾ, ਫਿਰ ਆਪਾਂ ਇਹਨੂੰ ਆਟੇ ਨੂੰ ਉਤਾਰ ਲਾਂਗੇ। ਇਹ ਆਟੇ ਦਾ ਕਲਰ ਜ਼ਿਆਦਾ ਚੇਂਜ ਨਹੀਂ ਹੋਣਾ, ਇਹ ਰਹਿਣਾ ਵਾਈਟ ਵਾਈਟ ਹੀ ਆ। ਇਹ ਕਿ ਆਪਾਂ ਨੂੰ ਭੁੰਨ ਚੰਗੀ ਤਰ੍ਹਾਂ ਲੈਣਾ ਵਾ। ਇਹ ਆਪਾਂ ਖੋਆ 1 ਕਿਲੋ, ਇਹ ਆਪਾਂ ਆਟੇ ਦੇ ਵਿੱਚ ਮਿਕਸ ਕਰਾਂਗੇ ਖੋਏ ਨੂੰ। ਆਟਾ ਗਿਆ ਜੀ ਹੁਣ ਭੁੱਜ। ਆਟਾ ਗਿਆ ਭੁੱਜ ਤੇ ਹੁਣ ਆਪਾਂ ਪਾਉਣ ਲੱਗੇ ਵਿੱਚ ਇਹਦੇ ਖੋਆ। ਖੋਆ ਇਹਦੇ ਵਿੱਚ ਹੋ ਜਾਊਗਾ ਮੈਲਟ ਰੀਝ ਨਾਲ ਚੰਗੀ ਤਰ੍ਹਾਂ ਕਰਕੇ। ਖੋਆ ਇਹ 'ਚ ਮਿਕਸ ਹੋ ਗਿਆ ਵਾ। ਹੁਣ ਆਪਾਂ ਇਹਨੂੰ ਕੜਾਹੀ ਨੂੰ ਉਤਾਰ ਲੈਂਦੇ ਹਾਂ ਥੱਲੇ।
ਹੁਣ ਇਹ 'ਚ ਪਾਉਣੇ ਆ ਜੀ ਆਪਾਂ ਖੰਡ। ਖੰਡ ਆਪਣੇ ਟੇਸਟ ਦੇ ਅਕੋਰਡਿੰਗ ਰੱਖ ਲਓ। ਹੁਣ ਲਵਾਂਗੇ ਜੀ ਆਪਾਂ ਡਰਾਈ ਫਰੂਟ। ਇਹਦੇ ਵਿੱਚ ਆਪਾਂ ਬਦਾਮ, ਕਾਜੂ, ਸੌਗੀ ਤੇ ਮੂੰਗਫਲੀ ਦੀਆਂ ਗਿਰੀਆਂ ਇਹ ਐਡ ਕਰ ਦਿੰਦੇ ਹਾਂ। ਵਿੱਚ ਆਪਾਂ ਥੋੜ੍ਹੀ ਜਿਹੀ ਜਵੈਣ ਐਡ ਕਰਦੇ ਹਾਂ ਇਹਦੇ। ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹ 'ਚ ਪਾਉਣੇ ਆ ਜੀ ਇੱਕ ਗਲਾਸ ਦੁੱਧ ਦਾ।
ਤੈਨੂੰ ਆ ਵੀ ਗਿਰਿਆ।
ਦੁੱਧ ਆਪਾਂ ਬੋਇਲ ਕਰਕੇ ਪਹਿਲਾਂ ਹੀ ਰੱਖਿਆ ਹੋਇਆ ਸੀ। ਹੁਣ ਜੀ ਆਪਣਾ ਮਟੀਰੀਅਲ ਸਾਰਾ ਇਹ ਤਿਆਰ, ਦੁੱਧ ਪਾ ਕੇ ਐਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਆਪਾਂ ਪਿੰਨੀਆਂ ਬਣਨ ਲਈ ਹੋ ਗਿਆ ਰੈਡੀ। ਹੁਣ ਆਪਾਂ ਠੰਡਾ ਹੋ ਚੁੱਕਾ ਹੈ, ਹੁਣ ਆਪਾਂ ਪਿੰਨੀਆਂ ਬਣਾਉਂਦੇ ਆ ਇਹਦੀਆਂ। ਪਿੰਨੀਆਂ ਬਣ ਕੇ ਜੀ ਆਪਣੀਆਂ ਰੈਡੀ। ਜੇ ਤੁਹਾਨੂੰ ਮਤਲਬ ਕਿ ਇਹ ਰੈਸਪੀਆਂ ਵਧੀਆ ਲੱਗਦੀਆਂ ਵਾ ਤੇ ਸਾਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਅੱਗੇ ਤੋਂ ਹੋਰ ਇਹੋ ਜਿਹੀਆਂ ਨਵੀਆਂ ਨਵੀਆਂ ਰੈਸਪੀ ਵੇਖਣ ਲਈ। ਓਕੇ, thank you ਜੀ।